ਕੁੱਲ ਚੌਵੀ ਹਜ਼ਾਰ ਦਾ ਆਪਾਂ ਅੱਜ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਇੱਕ ਆਪਾਂ ਸੰਤਾਲੀ ਹਜ਼ਾਰ ਦੀ ਗੱਡੀ ਲੈ ਕੇ ਪਹੁੰਚੇ ਹਾਂ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਨਵੇਂ ਵਾਂਗੂ ਟਾਇਰ ਨੇ, ਸੋਹਣੀ ਗੱਡੀ ਹੈ। ਤੇ ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਬੁਲਟ, ਸਕੂਟੀ, ਛੋਟਾ ਹਾਥੀ ਕੁਝ ਵੀ ਹੈ ਵੇਚਣਾ ਚਾਹੁੰਦੇ ਹੋ, ਇੱਕ ਵੀਡੀਓ ਬਣਾਓ ਤੇ ਕੁਝ ਕੁ ਫੋਟੋਆਂ ਪੰਜ ਤੋਂ ਸੱਤ ਤੇ ਸਾਰਾ ਕੁਝ ਆਪਣੇ ਕੋਲੇ ਭੇਜ ਦਿਓ। ਜਾਣਕਾਰੀ ਤੌਰ ਤੇ ਜਿੰਨਾ ਕੁਝ ਵੀ ਹੁੰਦਾ ਆਪਾਂ ਐਡ ਲਗਾ ਦੇਂਗੇ। ਆਪਣਾ WhatsApp number ਤੁਹਾਨੂੰ ਮਿਲ ਹੀ ਗਿਆ ਸੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਜੀ। ਕਈ ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ। ਸੋਲਾਂ ਮਾਡਲ ਆਸਥਾ, ਇੱਕ ਆਪਾਂ i twenty ਗੱਡੀ ਲੈ ਕੇ ਪਹੁੰਚੇ ਹਾਂ, ਡੀਜ਼ਲ ਵੇਰੀਐਂਟ ਹੈ ਜੀ। ਨਵੇਂ ਟਾਇਰ ਨੇ, ਨਵੇਂ ਅਲਾਈ ਨੇ, ਪੂਰੀ ਸੋਹਣੀ ਗੱਡੀ ਹੈ, ਨਵੀਂ ਗੱਡੀ ਹੈ ਜੀ। ਏਰੀਆ ਮਾਲਕ ਦਾ ਸੰਗਰੂਰ ਹੈ। ਤੇ ਬੈਟਰੀ ਦੀ ਗੱਲ ਕਰੀਏ, ਬਿਲਕੁਲ ਨਵੀਂ ਬੈਟਰੀ ਹੈ, ਇੰਸ਼ੋਰੈਂਸ ਨਵਾਂ ਹੈ ਜੀ। ਗੱਲਬਾਤ ਐਵੇਂ ਹੈ ਜੀ, ਸਾਰੇ ਕਾਗਜ਼ ਪੱਤਰ ਆਪਾਂ ਨੂੰ ਕੰਪਲੀਟ ਮਿਲ ਜਾਣਗੇ, ਪ੍ਰਦੂਸ਼ਣ ਤੋਂ ਲੈ ਕੇ ਹਰ ਚੀਜ਼ ਆਪਾਂ ਨੂੰ ਵਧੀਆ ਮਿਲੂਗੀ ਤੇ ਨਵੀਂ ਗੱਡੀ ਹੈ। ਰੇਟ ਚਾਰ ਪਚਾਨਵੇਂ ਆ, ਸੰਗਰੂਰ ਖੜੀ ਆ, ਮਾਲਕ ਦੇ ਘਰੇ ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਬਾਕੀ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਬਾਕੀ ਗੱਡੀ ਬਾਰੇ ਆਪਾਂ ਤੁਹਾਨੂੰ ਸਾਰਾ ਕੁਝ ਦੱਸ ਵੀ ਦਿੱਤਾ ਤੇ ਨੰਬਰ ਵੀ ਮਾਲਕ ਦਾ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਗੱਲਬਾਤ ਆਪ ਕਰ ਲਿਓ। ਬਾਕੀ ਤੁਸੀਂ ਗੱਡੀ ਨੂੰ ਦੇਖ ਹੀ ਲਿਆ ਜੀ। ਸੈਕਿੰਡ ਗੱਡੀ ਨੰਬਰ ਦੋ ਤੇ ਆਪਾਂ ਹੋਂਡਾ ਦੀ ਸਿਟੀ ਲੈ ਕੇ ਪਹੁੰਚੇ ਹਾਂ, ਕਾਲੇ ਰੰਗ ਦੀ ਗੱਡੀ ਹੈ। ਤੁਸੀਂ ਚੈੱਕ ਕਰੋ, ਪੰਦਰਾਂ ਮਾਡਲ ਗੱਡੀ ਹੈ, ਇਹ ਟੌਪ ਮਾਡਲ ਹੈ ਜੀ। ਟਾਇਰ ਨਵੇਂ ਨੇ, ਏਸੀ ਹੀਟਰ ਵਰਕਿੰਗ 'ਚ, ਸਾਰੇ ਫੰਕਸ਼ਨ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜਾਣਗੇ। ਨਾ ਤਾਂ ਕੋਈ ਕਮੀ ਪੇਸ਼ੀ ਹੈ ਗੱਡੀ 'ਚ, ਨਾ ਕੋਈ ਲੱਗੀ ਛੱਗੀ ਹੈ, ਨਾ ਕੋਈ ਐਕਸੀਡੈਂਟ ਹੋਈ ਹੈ। ਡਿਮਾਂਡ ਦੀ ਗੱਲ ਕਰੀਏ, ਤਿੰਨ ਸੱਠ ਮਾਲਕ ਨੇ ਮੰਗ ਕੀਤੀ ਆ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਜੇ ਕੋਈ ਫਿਕਸ ਰੇਟ ਹੁੰਦਾ ਤਾਂ ਆਪਾਂ ਦੱਸ ਦਿੰਦੇ ਹਾਂ, ਬਾਕੀ ਜਿੰਨੇ ਰੇਟ ਤੁਸੀਂ ਵੀਡੀਓ 'ਚ ਦੇਖਦੇ ਹੋ ਇੱਕ ਡਿਮਾਂਡ ਹੁੰਦੀ ਹੈ ਜੀ। ਤੇ ਤੁਸੀਂ ਇਹ ਗੱਡੀ ਖਰੀਦਣਾ ਚਾਹੁੰਦੇ ਹੋ, ਕੋਈ ਹੈਗਾ ਖਰੀਦਣ ਦਾ ਚਾਹਵਾਨ ਇਸ ਹੋਂਡਾ ਸਿਟੀ ਨੂੰ, ਮਾਲਕ ਦੇ ਘਰੇ ਜਾਓਗੇ, ਚਲਾ ਕੇ ਦੇਖ ਲਓ ਗੱਡੀ ਨੂੰ, ਨਾਲੇ ਤੁਹਾਨੂੰ ਚਲਾਈ ਕਿਵੇਂ ਦੀ ਹੈ ਗੱਡੀ ਦੀ ਤੁਹਾਨੂੰ ਪਤਾ ਲੱਗ ਜੂ, ਨਾਲੇ ਕਾਗਜ਼ ਪੱਤਰ ਚੈੱਕ ਕਰ ਲਿਓ, ਹਰ ਤਰ੍ਹਾਂ ਦੀ ਪੂਰੀ ਤਸੱਲੀ ਜਦੋਂ ਹੋ ਗਈ, ਫਿੱਟ ਬਹਿੰਦੀ ਹੈ ਗੱਡੀ, ਉਹ ਤੋਂ ਬਾਅਦ ਮਾਲਕ ਨਾਲ ਰੇਟ ਮੁਕਾ ਲਿਓ। ਤਿੰਨ ਸੱਠ ਇੱਕ ਵਾਰੀ ਡਿਮਾਂਡ ਹੈ, ਘਾਟਾ ਵਾਧਾ ਕਰਕੇ ਰੇਟ ਉੱਤੇ ਥੱਲੇ ਆਪਦਾ ਕਰਕੇ ਮੁਕਾ ਕੇ ਮਾਲਕ ਨਾਲ ਤੇ ਖਰੀਦ ਕੇ ਲਿਆ ਸਕਦੇ ਹੋ ਜੀ। ਬਾਕੀ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ, ਉੱਤੇ ਹਮੇਸ਼ਾ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ। ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਆਪਣੇ WhatsApp number ਤੇ। ਐਡ ਆਪਾਂ ਬਿਲਕੁਲ ਫਰੀ ਦੇ ਵਿੱਚ ਛੇਤੀ ਤੋਂ ਛੇਤੀ ਤੁਹਾਡੀ ਲਾ ਦੇਵਾਂਗੇ। ਗੱਲ ਕਰਾਂਗੇ ਜੀ ਆਪਾਂ ਗੱਡੀ ਦੀ। ਗੱਡੀ ਆਪਾਂ i twenty ਇੱਕ ਲੈ ਕੇ ਪਹੁੰਚੇ, ਗਿਆਰਾਂ ਮਾਡਲ ਹੈ, ਆਸਥਾ ਟੌਪ ਮਾਡਲ, ਦੂਜੇ ਨਾਮ ਗੱਡੀ ਹੈ। ਟਾਇਰਾਂ 'ਚ ਅਲਾਈ, ਟਾਇਰ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੇ, ਸਾਰਾ ਕੁਝ ਓਕੇ ਦੀ ਰਿਪੋਰਟ ਹੈ ਜੀ, ਨਾ ਕੋਈ ਗੱਡੀ 'ਚ ਕਮੀ ਪੇਸ਼ੀ ਹੈ। ਬੰਪਰ ਚੈੱਕ ਕਰੋ ਤੁਸੀਂ, ਗੱਡੀ ਚੈੱਕ ਕਰੋ, ਗੱਡੀ ਦਾ ਰੰਗ ਚੈੱਕ ਕਰੋ, ਹਰ ਪਾਸਿਓਂ ਆਪਾਂ ਨੂੰ ਇੱਕ ਨੰਬਰ ਗੱਡੀ ਇਹ ਦੇਖਣ ਨੂੰ ਮਿਲੂਗੀ ਜੀ।
ਬਾਕੀ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ, ਪੰਜਾਬ ਨੰਬਰ ਦੇ ਨਾਲ ਆਪਾਂ ਨੂੰ ਗੱਡੀ ਇਹ ਦੇਖਣ ਨੂੰ ਮਿਲੂਗੀ ਜੀ। ਸਟਾਰਟ ਕਰਕੇ ਦੇਖ ਲਿਓ, ਬਾਕੀ ਇੰਜਣ ਗੇਅਰ ਦਾ ਤੁਹਾਨੂੰ ਪਤਾ ਲੱਗ ਜੂਗਾ ਜਦੋਂ ਤੁਸੀਂ ਜਾ ਕੇ ਦੇਖੋਗੇ। ਡੀਜ਼ਲ ਦਾ ਆਪਾਂ ਨੂੰ ਇੰਜਣ ਮਿਲੂਗਾ ਇਹਦਾ। ਤੇ ਦੋ ਪਚਵੰਜਾ ਮਾਲਕ ਨੇ ਡਿਮਾਂਡ ਕੀਤੀ ਹੋਈ ਹੈ ਜੀ। ਮਾਲਕ ਕਹਿੰਦੇ ਨੇ ਬਹਿ ਕੇ ਰੇਟ ਜ਼ਰੂਰ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਨਾਭੇ ਆਪਾਂ ਨੂੰ ਗੱਡੀ ਮਿਲੂਗੀ ਇਹ। ਜੇ ਕੋਈ ਹੈਗਾ ਖਰੀਦਣ ਦਾ ਚਾਹਵਾਨ ਤਾਂ ਨਾਭੇ ਘਰੇ ਗੱਡੀ ਖੜੀ ਹੈਗੀ, ਜਾ ਕੇ ਤੁਸੀਂ ਦੇਖ ਸਕਦੇ ਹੋ। ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਓ, ਕਾਗਜ਼ ਪੱਤਰ ਦੇਖ ਲਿਓ, ਚਾਬੀ ਓਰੀਜਨਲ ਦੇਖ ਲਿਓ, ਹਰ ਪਾਸਿਓਂ ਪੂਰੀ ਤਸੱਲੀ ਕਰਕੇ ਉਹ ਤੋਂ ਬਾਅਦ ਮਾਲਕ ਨਾਲ ਬਹਿ ਕੇ ਰੇਟ ਮੁਕਾ ਕੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਮਾਲਕ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਸੌ ਬਿਆਲੀ ਤਰਾਨਵੇਂ ਨੌ ਸੌ ਅਠਾਰਾਂ, ਗੱਲ ਕਰ ਸਕਦੇ ਹੋ ਜੀ ਜੇ ਕਿਸੇ ਨੇ ਗੱਲ ਕਰਨੀ ਹੈ ਕੋਈ ਵੀ। ਬਾਕੀ ਤੁਹਾਨੂੰ ਆਪਾਂ ਸਾਰਾ ਕੁਝ ਦੱਸ ਹੀ ਰਹੇ ਹਾਂ ਜੀ, ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ, ਬਾਕੀ ਤੁਸੀਂ ਜਾ ਕੇ ਦੇਖ ਲਿਓ, ਗੱਲਬਾਤ ਕਰ ਲਿਓ ਮਾਲਕ ਨਾਲ। ਤੇ ਹੁਣ ਮੈਨੂੰ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ। ਜਿਹੜੀ i twenty ਦੇਖੀ, ਇੱਕ ਤਾਂ ਤੁਸੀਂ ਗਿਆਰਾਂ ਮਾਡਲ i twenty ਦੇਖੀ, ਇੱਕ ਪਿੱਛੇ ਆਪਾਂ ਸੋਲਾਂ ਮਾਡਲ ਲੈ ਕੇ ਪਹੁੰਚੇ ਸੀਗੇ। ਬਾਕੀ ਹੋਰ ਵੀ ਗੱਡੀਆਂ ਹੋਂਡਾ ਸਿਟੀ ਜਿਵੇਂ ਤੁਸੀਂ ਦੇਖੀ, ਕਿਵੇਂ ਦੀ ਲੱਗ ਰਹੀ ਹੈ ਵੀਡੀਓ ਮਸ਼ੀਨਰੀਆਂ, ਤੇ ਅੱਗੇ ਹੋਰ ਵੀ ਮਸ਼ੀਨਰੀਆਂ ਨੇ, ਬੁਲਟ ਵੀ ਤੁਸੀਂ ਦੇਖੋਗੇ ਤੇ ਗੱਲਬਾਤ ਆਪਾਂ ਪੂਰੀ ਕਰਾਂਗੇ। ਤੇ ਨਾਲ ਦੀ ਨਾਲ ਵਧੀਆ ਲੱਗੀ ਵੀਡੀਓ ਥੱਲੇ ਇੱਕ ਲਾਈਕ ਦਾ ਬਟਨ ਹੈ ਜ਼ਰੂਰ ਦੱਬ ਦਿਓ ਤੇ ਕਮੈਂਟ ਕਰਕੇ ਦੱਸੋ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਹਰ ਰੋਜ਼ ਜੇ ਤੁਸੀਂ ਆਪਣੀ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਜੀ ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਬਾਕੀ ਵੀਡੀਓ ਪਸੰਦ ਆਈ ਆ ਲਾਈਕ ਜ਼ਰੂਰ ਕਰ ਦਿਓ, ਠੀਕ ਹੈ ਜੀ। ਬਾਕੀ ਐਡ ਕਰਵਾਉਣੀ ਹੈ ਤੁਸੀਂ, ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਛ ਵੀ ਹੈ ਤੁਹਾਡੇ ਕੋਲੇ ਵੇਚਣਾ ਚਾਹੁੰਦੇ ਹੋ, ਭੇਜੋ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਜੀ। ਗੱਲਬਾਤ ਕਰਾਂਗੇ ਆਪਾਂ ਬੁਲਟ ਦੀ। ਤੁਸੀਂ ਚੈੱਕ ਕਰੋ ਪਹਿਲਾਂ ਬੁਲਟ ਦੀ ਕੰਡੀਸ਼ਨ ਦੇਖੋ ਪਹਿਲਾਂ ਤਾਂ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਟਾਇਰਾਂ ਦੇ ਵਿੱਚ ਆਪਾਂ ਨੂੰ ਵੀਲ ਵਧੀਆ ਲੱਗੇ ਹੋਏ ਮਿਲ ਜਾਣਗੇ, ਕਾਲੇ ਰੰਗ ਦਾ ਪੂਰਾ ਵਧੀਆ ਗਾ ਸਟੈਂਡਰਡ ਬੁਲਟ ਇਹ ਸਾਢੇ ਤਿੰਨ ਸੌ ਤੇ ਇੰਜਣ ਗੇਅਰ ਤੋਂ ਲੈ ਕੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਜੀ। ਨਾ ਕੋਈ ਕਮੀ ਪੇਸ਼ੀ ਹੈ, ਨਾ ਕੋਈ ਦੁਬਾਰਾ ਇਹਦਾ ਇੰਜਣ ਹੋਇਆਗਾ, ਨਾ ਕੋਈ ਕੰਮ ਭਾਲਦਾ, ਸਾਰਾ ਕੰਮ ਮਾਲਕ ਨੇ ਜਿੰਨਾ ਹੁੰਦਾ ਸਰਵਿਸ ਦਾ ਜੋ ਵੀ ਹੁੰਦਾ ਛੋਟਾ ਮੋਟਾ ਕੰਮ ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆਗਾ। ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਦੇ ਨਾਲ ਆਪਾਂ ਨੂੰ ਇਹ ਬੁਲਟ ਦੇਖਣ ਨੂੰ ਮਿਲੂਗਾ ਜੀ। ਦਸ ਮਾਡਲ ਹੈ ਤੇ ਨਕੋਦਰ ਖੜਾ ਹੈਗਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਨਕੋਦਰ ਏਰੀਏ ਚੋਂ ਦੇਖ ਰਹੇ ਹੋ, ਤੁਹਾਨੂੰ ਬੁਲਟ ਪਸੰਦ ਆਇਆ ਸੀ। ਬਾਕੀ ਨਕੋਦਰ ਸਾਈਡ ਤੋਂ ਕਾਫੀ ਬੁਲਟ ਦੀ ਡਿਮਾਂਡ ਆਈ ਸੀਗੀ, ਤਾਂ ਕਰਕੇ ਆਪਾਂ ਲੱਭ ਕੇ ਲਿਆਂਦਾ ਸੀ। ਬਾਕੀ ਤੁਸੀਂ ਕਮੈਂਟ ਕਰ ਸਕਦੇ ਹੋ ਜੇ ਤੁਹਾਨੂੰ ਤੁਹਾਡੇ ਏਰੀਏ 'ਚ ਬੁਲਟ ਚਾਹੀਦਾ। ਇੱਕ ਅੱਸੀ ਮਾਲਕ ਨੇ ਡਿਮਾਂਡ ਕੀਤੀ ਹੈ, ਬਾਕੀ ਕਹਿੰਦੇ ਨੇ ਮਾਲਕ ਵੀ ਮੌਕੇ ਤੇ ਕਰ ਲਾਂਗੇ। ਬਾਕੀ ਰੇਟ ਤੁਹਾਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਬਾਕੀ ਰੇਟ ਇਹਦਾ ਕੋਈ ਫਿਕਸ ਨਹੀਂ ਹੈਗਾ, ਕੀਤਾ ਜਾਊਗਾ ਜੀ। ਨੰਬਰ ਸਕਰੀਨ ਤੇ ਆ ਬਾਈ ਦਾ, ਜਿਨ੍ਹਾਂ ਦਾ ਬੁਲਟ ਹੈ ਕਰੋ ਗੱਲਬਾਤ ਤੁਸੀਂ ਆਪ ਹੀ। ਗੱਲ ਕਰਾਂਗੇ ਆਪਾਂ ਮੋਟਰਸਾਈਕਲ ਦੀ।
ਇੱਕ ਆਪਾਂ ਮੋਟਰਸਾਈਕਲ ਲੈ ਕੇ ਪਹੁੰਚੇ ਹਾਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਸਿਟੀ ਸੌ ਹੈ ਬਜਾਜ ਦਾ, ਪੁਰਾਣਾ ਮੋਟਰਸਾਈਕਲ ਇਹ, ਪੰਜਾਬ ਨੰਬਰ ਹੈ, ਕੰਡੀਸ਼ਨ ਵਧੀਆ ਜੀ, ਕੰਡੀਸ਼ਨ ਵੱਲੋਂ ਕੋਈ ਕਮੀ ਪੇਸ਼ੀ ਨਹੀਂ। ਬਜਾਜ ਦਾ ਸਿਟੀ ਸੌ ਨੌ ਮਾਡਲ ਹੈ, ਪੀਵੀ ਨੰਬਰ ਆਪਾਂ ਨੂੰ ਮੋਟਰਸਾਈਕਲ ਦੇ ਦੇਖਣ ਨੂੰ ਮਿਲੂਗਾ ਜੀ, ਰਾਏਕੋਟ ਦਾ ਨੰਬਰ ਲੱਗਿਆ ਹੋਇਆ। ਤੇ ਇਹਨਾਂ ਦਾ ਜਿਹੜਾ ਏਰੀਆ ਜੀ ਜਗਰਾਉਂ ਹੈ, ਤਹਿਸੀਲ ਜਗਰਾਉਂ ਹੈ ਜੀ, ਤੇ ਨਾਲ ਹੀ ਪਿੰਡ ਲੱਗਦਾ ਸੁਬਾਦੀ ਕਲਾਂ, ਤੇ ਸੁਬਾਦੀ ਕਲਾਂ ਪਿੰਡ ਦੇ ਵਿੱਚ ਇਹ ਮੋਟਰਸਾਈਕਲ ਆਪਾਂ ਨੂੰ ਦੇਖਣ ਨੂੰ ਮਿਲੂਗਾ। ਡਿਸਟ੍ਰਿਕਟ ਦੀ ਗੱਲ ਕਰੀਏ ਲੁਧਿਆਣਾ ਜੀ। ਕੁੱਲ ਚੌਵੀ ਹਜ਼ਾਰ ਰੁਪਏ ਮੰਗ ਮਾਲਕ ਨੇ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਦਿੱਕਤ ਵਾਲੀ ਗੱਲ ਕੋਈ ਨਹੀਂ ਮੋਟਰਸਾਈਕਲ 'ਚ, ਵਧੀਆ ਮੋਟਰਸਾਈਕਲ ਹੈ, ਮਾਲਕ ਨੇ ਵਧੀਆ ਚਲਾਇਆ ਹੋਇਆ, ਵਧੀਆ ਸਟਾਰਟਿੰਗ ਹੈ ਜੀ, ਤੇ ਨਾ ਕੋਈ ਕੰਮ ਭਾਲਦਾ। ਮਾਲਕ ਨੇ ਜਿੰਨੀ ਜਾਣਕਾਰੀ ਦੱਸੀ ਹੈ ਜੀ, ਸਾਰਾ ਕੁਝ ਤੁਹਾਨੂੰ ਮੈਂ ਦੱਸ ਰਿਹਾ ਜੀ। ਬਾਕੀ ਜਿੰਨੀ ਜਾਣਕਾਰੀ ਆਪਣੇ ਕੋਲੇ ਪਹੁੰਚਦੀ ਹੈ, ਮੈਂ ਵੀਡੀਓ 'ਚ ਨਾਲ ਦੀ ਨਾਲ ਸਾਰਾ ਕੁਝ ਦੱਸਦਾ ਰਹਿਣਾ ਗਾ। ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਸੀ। ਗੱਲਬਾਤ ਕਰਨੀ ਹੈ ਕੋਈ ਵੀ, ਕਰੋ ਮਾਲਕ ਨਾਲ ਆਪ ਹੀ ਜੀ। ਗੱਲ ਕਰਾਂਗੇ ਆਪਾਂ ਹੁਣ ਜੈਨ ਗੱਡੀ ਦੀ। ਕੁੱਲ ਸੰਤਾਲੀ ਹਜ਼ਾਰ ਤੇ ਛੇ ਸੌ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਬਹਿ ਕੇ ਕੀਤਾ ਜਾਊਗਾ। ਛੇ ਮਾਡਲ ਗੱਡੀ ਆ, ਜੈਨ ਗੱਡੀ ਹੈ, ਤੁਹਾਡੇ ਸਾਹਮਣੇ ਹੈ ਜੀ, ਭੋਗਪੁਰ ਮਾਲਕ ਦਾ ਏਰੀਆ, ਜਾ ਕੇ ਤੁਸੀਂ ਦੇਖੋਗੇ ਗੱਡੀ ਪਸੰਦ ਆਊਗੀ। ਮਾਲਕ ਨੇ ਵੀਡੀਓ ਵੀ ਬਣਾ ਕੇ ਭੇਜੀ ਆ ਤੇ ਫੋਟੋਆਂ ਵੀ ਭੇਜੀਆਂ ਸੀ। ਬਾਕੀ ਮੈਂ ਬੇਨਤੀ ਕਰਦਾ ਹੁੰਦਾ ਜੀ, ਕੋਈ ਵੀ ਗੱਡੀ ਤੁਸੀਂ ਭੇਜ ਦਿਓ, ਚਾਹੇ ਬੁਲਟ ਭੇਜ ਦਿਓ, ਚਾਹੇ ਮੋਟਰਸਾਈਕਲ ਭੇਜ ਦਿਓ, ਚਾਹੇ ਸਕੂਟੀ, ਛੋਟਾ ਹਾਥੀ ਗੱਡੀ ਕੋਈ ਵੀ, ਆਪਣੇ ਕੋਲੇ ਵੀਡੀਓ ਲਾਜ਼ਮੀ ਭੇਜਿਆ ਕਰੋ। ਤੇ ਮਾਲਕ ਦਾ ਨੰਬਰ ਤੁਹਾਨੂੰ ਸਕਰੀਨ ਤੇ ਮਿਲ ਹੀ ਗਿਆ ਸੀ, ਕਰੋ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਬਾਕੀ ਵੀਡੀਓ ਕਿਵੇਂ ਦੀ ਲੱਗੀ, ਗੱਡੀਆਂ ਬੁਲਟ ਤੁਹਾਨੂੰ ਕਿਵੇਂ ਦੇ ਲੱਗੇ ਜੀ, ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗੀ ਵੀਡੀਓ, ਪਸੰਦ ਆਈ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ, ਕਮੈਂਟ ਲਾਜ਼ਮੀ ਕਰ ਦਿਓ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।